ਥੱਲੇ ਸਹੀ ਗੱਲ। ਟੋਮੋ ਨੂੰ ਮਾਰਿਆ ਸੀ, ਟੋਮੋ ਨੂੰ ਕਿਹਨੇ ਮਾਰਿਆ ਬਈ? ਤੰਗ ਨਾ ਕਰ ਇਹਨੂੰ, ਦੇ ਦੇ ਇਹਦਾ ਖਿਡੌਣਾ, ਖਿਡੌਣਾ ਦੇ ਦੇ ਵਿਚਾਰੀ ਦਾ। ਟੋਮੋ, ਤੈਨੂੰ ਖਿਡੌਣਾ ਨਹੀਂ ਦੇ ਰਹੀ। ਓ ਰੁੱਸ ਗਿਆ।
ਓ ਵੇ ਵੀ ਹੈ।
ਓਏ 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 ਓਏ, ਰੁੱਸ ਗਿਆ ਬਈ।
ਰੁੱਸ ਗਿਆ।
ਹਾਂ, ਗੁੱਸੇ ਹੋ ਗਿਆ। ਇਹ ਤਾਂ ਲੈ ਲੂ ਜ਼ਬਰਦਸਤ। ਇਹ ਖਿਡੌਣਾ ਕਿਉਂ ਨਹੀਂ ਦੇ ਰਹੀ? ਜ਼ਬਰਦਸਤ ਕਰੂ ਬਾਈ। ਲੈ ਲਓ, ਲੈ ਲਓ ਟੋਮੋ, ਲੈ ਲਓ, ਲੈ ਲਓ, ਲੈ ਲਓ। ਦੇ ਨਹੀਂ ਰਹੀ ਹੈਗੀ, ਦੇ ਨਹੀਂ ਰਹੀ ਹੈਗੀ ਜ਼ਬਰਦਸਤ।
ਮੁਝੇ ਨਹੀਂ ਆਏ। ਆ ਮੇਰਾ ਬੁੱਗੇ ਦੇ ਮੂੰਹ ਤੇ ਨਹੀਂ ਹੋ ਰਿਹਾ।
ਲੈ ਵੇਖੀ, ਜਿਵੇਂ ਨਿੱਕੇ ਬੱਚੇ ਉਸ ਤਰ੍ਹਾਂ ਕਰਦੀ ਹੈਗੀ।
ਹਾਏ।
ਲੈ ਥੱਲੇ ਕਰ ਲੈ, ਆਏ ਨਾ ਕਰ, ਤੇਰੀ ਦੰਦੀ ਵੱਢੂ ਧੌਣ ਤੇ। ਟੋਮੀ ਦੇ ਨਹੀਂ ਰਹੀ, ਪੱਟ ਤੇ ਦੰਦੀ ਵੱਢੂਗਾ। ਆਲੇ ਤੇਰੀ ਸਕਰਟ ਜੀ ਪਾੜ ਦੂ। ਟੋਮੋ ਛੱਡਦਾ ਪੂਰਾ ਜੁੱਧ ਲਾਉਂਦਾ ਐਡਾ ਉਹ ਆ ਨਾ ਟੋਮੋ। ਉਹ ਨੀਚੇ ਕਰ, ਨੀਚੇ ਹੈ।
ਜਦ
ਲੈ ਦੇਖ ਟੋਮੋ, ਨੋ ਨੋ ਨੋ, ਗਲਤ ਗੱਲ, ਗਲਤ ਗੱਲ ਟੋਮੋ। ਨਾ ਨਾ, ਔਰ ਅਗਰ ਖਿਡੌਣਾ ਦੇ ਦੇ ਤਾਂ ਖਿਡੌਣਾ, ਖਿਡੌਣਾ ਦੇ ਦੇ, ਖਿਡੌਣਾ, ਖਿਡੌਣਾ ਦੇ ਦੇ, ਖਿਡੌਣਾ, ਖਿਡੌਣਾ ਦੇ ਦੇ, ਫਿਰ ਆਪਾਂ ਹਟ ਜੂਗਾ।
ਅੱਛਾ ਅੱਛਾ ਅੱਛਾ।
ਤੋ ਅੱਬਾ ਵਿੱਚ ਮੋਰੀਏ ਕੱਢ ਦੂਗਾ ਸ਼ਕਾਟ ਦੇ। ਟੋਮੋ, ਨੋ ਨੋ, ਟੋਮੋ ਆ ਦੰਦੀ ਨਾ ਵੱਡੇ ਹੁਣ ਆਏ ਜੇ ਹਰਖੇ ਜੇ ਪਿਆ ਹੈਗਾ।
ਨਿਕਲ ਪਏ ਅੱਜ ਤੇ ਇੱਕ ਵਾਰੀ
ਚੱਲ ਫਿਰ ਉਹ ਪਿੰਜਰਾ ਦੀਂਦਾ ਨਾ, ਉਹ ਪਿੰਜਰਾ, ਪਿੰਜਰੇ ਦੇ ਵਿੱਚ ਛੱਡਿਆਵਾਂਗੇ ਫਿਰ ਜੇ ਹਾਂ ਜੇ ਤੰਗ ਕਰਦਾ ਤਾਂ ਹੋਰ।
ਆਈ ਗਿਆ ਜਾਂ ਆਈ ਫਰੈਂਡਸ। ਹੁਣ ਇੱਕ ਨੁਸਖਾ ਦੱਸਦੀ ਹਾਂ ਜਾਂ ਕੁੱਤਿਆਂ ਨੂੰ ਅੰਦਰ ਵਾੜਨਾ, ਅੰਦਰ ਨਾ ਵੜੇ ਕੈਸੇ ਜੋ ਇਹ ਕੁੱਤੇ ਖਾਂਦੇ ਆ।
ਹੂੰ ਹੂੰ ਹੌਲੀ ਬੋਲ।
ਐਨੋ ਐ ਐ ਲਾਲਚ ਦੀਜੀਏ, ਅੰਡਾ ਦੀਜੀਏ।
ਲਾਲਚ ਦੀਜੀਏ, ਡਾਲ ਦੀਜੀਏ ਸਾਰਾ। ਬਹਿ ਗਿਆ ਨਾ ਚੁੱਪ ਕਰਕੇ। ਬੜਾ ਤੰਗ ਕੀਤਾ ਹੈਗਾ ਸੀ। ਆ ਤੂੰ ਡਾਂਸ ਡਾਂਸ ਕਰੀ ਚੱਲ। ਡਾਂਸ ਕਿਵੇਂ ਕੀਤਾ ਸੀ ਸਕੂਲ ਦੇ ਵਿੱਚ?
ਕੁੱਤੇ ਦੇ ਉੱਪਰ ਰੰਗ ਤੇਰਾ ਕਰਦਾ
ਇਹ ਕਰਦੇ, ਕਰੀ ਕਰੀ।
ਸ਼ਰਮਾ
ਲੈ ਛੇਤੀ ਬਾਹਰ ਵੀ ਭੱਜ ਗਈ। ਆ ਜਾ।
ਵਹੀਂ ਗਲਾ।
ਕਿਵੇਂ ਕਿਵੇਂ ਤੇਰੀ ਗੁੱਤ ਤੇ ਲੈ ਐਸੇ ਕੈਸੇ ਨਾ ਉਹ ਸਰ ਨਾ ਤੁਸੀਂ ਆ ਬੈਗ ਬੂਗ ਜੇ ਬੜੇ ਆ ਸੁੱਟ ਦੇ।
ਐਸੇ ਐਸੇ ਨੱਚੀ ਸੀ। ਲਵਿਸ਼ ਦਾ ਮੇਰਾ ਕਾਟ
ਆ ਟਿਫਨ, ਟਿਫਨ ਰੱਖ ਲਿਓ, ਟਿਫਨ ਰੱਖ।
ਮੈਂ ਚਿੱਤਰ ਨਾ ਖੋਲੀ।
ਐ ਥੋੜਾ ਟੋਮੋ ਕਿਵੇਂ ਡਾਂਸ ਕੀਤਾ ਸੀ ਕਰੀ ਹੈ? ਹੁਣ ਅਹ, ਗੁੱਸੇ ਵੀ ਹੋ ਜਾਂਦੀ ਹੈ ਛੇਤੀ, ਮੋਟੀ ਜੀ ਨਾ ਹੋਵੇ। ਦਿਖਾਈ ਕੀ ਕੀ ਲੈ ਕੇ ਆਈ ਆਂ, ਦਿਖਾ।
ਦਾ ਬਾਹਰੋਂ ਮੈਂ ਤੇਰੇ ਹੁਣ ਦਿਖਾ ਕੀ ਕੀ ਕੁਛ ਤਾਂ ਲੈ ਕੇ ਆਈ, ਦਿਖਾਈ ਕੀ ਹੈ, ਦਿਖਾਈ।
ਨਹੀਂ ਹੈ ਕੁਝ ਵੀ।
ਹੁਣ ਬੰਦ ਕਰਤਾ ਵਿਚਾਰੇ।
ਬੱਲਬ ਲੈ ਕੇ ਆਵਾਂ ਮੰਮੀ?
ਹੈਂ, ਬੱਲਬ ਪਤਾ ਨਹੀਂ ਕਿਉਂ ਨਹੀਂ ਚੱਲਦਾ। ਚੱਲ ਨਹੀਂ, ਚਿੱਟਾ ਲੈਣਾ ਇਹ ਜਿਹਾ ਨਹੀਂ।
ਉੱਥੇ ਹੈਗਾ ਇੱਕ ਬੱਲਕ ਮੰਮੀ, ਬੱਲਕ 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 ਬੱਲਕ।
ਬੱਲ ਕੇ ਕੀ ਬੱਲਬ ਹੋਇਆ। ਨਹੀਂ, ਕੀ ਲੈ ਕੇ ਆਈ ਖਾਣ?
कुछ भी नहीं है।
ਕੁਛ ਤਾਂ ਹੈਗਾ।
नहीं
ਦੱਸ ਦੇ, ਦੱਸ ਦੇ, ਬਤਾ ਦੇ, ਬਤਾ ਦੇ ਕੀ ਲੈ ਕੇ ਆਈ।
नहीं है कुछ भी। नहीं है, नहीं है,
ਹੈਗਾ ਕੁਛ खाने के लिए तो है कुछ।
नहीं है मम्मा जी,
बता दो क्या है खाने में?
नहीं है कुछ, नहीं है कुछ भी खाने नहीं है मम्मा, नहीं है।
है क्या है? ਕੁਛ ਤਾਂ ਹੈ। ਹੈਗਾ। ਲੁਕੋਇਆ ਉੱਥੇ। ਦਿਖਾਈ ਦੇ ਕੀ ਲੈ ਕੇ ਆਈ।
आ, आ देख लो कितने दसो।
ਦਿਖਾ ਕੀ ਇੱਧਰ ਸਰਾਣਾ, ਉਹ ਸਰਾਣਾ ਉਹ ਸਹੀ ਲਾ, ਖਰਾਬ ਨਹੀਂ ਕਰਨਾ। ਸਹੀ ਲਾਓ, ਸਹੀ ਲਾਓ। ਦਿਖਾ ਕੀ ਕੀ ਕੁਛ ਲੈ ਕੇ ਆਈ ਹੈ, ਕਿਉਂਕਿ ਡਾਕਟਰ ਨੇ ਮਨਾ ਕੀਤਾ ਨਾ, ਚਾਕਲੇਟ ਵਗੈਰਾ ਖਾਣੀ ਨਹੀਂ, ਚਿਪਸ ਨਹੀਂ ਖਾਣੀ, ਕੁਰਕੁਰੇ ਨਹੀਂ ਖਾਣੇ।
रेडी लाई हूँ।
ਦਿਖਾਈ ਚਾਕਲੇਟ, ਚਾਕਲੇਟ ਬਿਸਕਟ।
ਬਿਸਕਟ ਹੈਲਦੀ होते हैं,
ਉਹ ਕੀ ਚੀਜ਼ ਹੈ? ਭੁਜੀ, ਆਲੂ ਭੁਜੀ ਹੈ।
जो भी हेल्दी होता है।
ਹਾਂ ਹੈ, ਵੇਖ ਲੈ, ਹੈਲਦੀ ਹੁੰਦਾ ਸਾਰਾ ਕੁਛ ਹੀ ਹੈਲਦੀ ਹੋ ਗਿਆ। ਹਾਂ ਹੈ, ਲੈ ਆ ਕੋਈ ਤਰੀਕਾ ਹੈਗਾ ਡਾਂਸ ਕਰ?
यस मामा।
ਨਹੀਂ, ਉੱਥੇ ਸਕੂਲ ਦੇ ਵਿੱਚ ਵੀ ਇਸ ਤਰ੍ਹਾਂ ਹੀ ਡਾਂਸ ਕਰਦੀ ਸੀ।
ਐ ਡਾਂਸ ਕਰ ਰਹੀ ਸੀ।
ਲੈ ਆਹ ਕੀ ਮੋਰਨੀ ਆ ਡਾਂਸ?
ਤੇ ਨਹੀਂ ਨਹੀਂ ਤੇ ਨਹੀਂ ਨਹੀਂ
ਨਹੀਂ, ਆ ਕੋਈ ਡਾਂਸ ਆ? ਲੈ ਆ ਕੋਈ ਡਾਂਸ ਆ? ਦੂਰ ਨਾਲ ਕਹਿੰਦੇ ਸੀ ਗੁੱਤ ਤੇ ਪਰਾਂਦਾ ਵਾਲਾ ਕਰਦੀ ਸੀ।
ਆ ਗੁੱਚੀ ਪੰਜਾਂ ਜੀ।
ਗੁੱਤ ਤੇ ਨਹੀਂ, ਕਿਵੇਂ ਕਰਦੀ ਸੀ ਤੇਰੀ ਗੁੱਤ ਤੇ ਪਰਾਂਦਾ?
ਮੈਂ ਨਾ ਗੁੱਤ ਤੇ ਐਸੇ ਕਰ ਲਿਆ ਕਿ ਮੇਰੇ ਪਾਸ ਇੰਨੀ ਛੋਟੀ ਗੁੱਤ।
ਹਾਂ ਹਾਂ ਹਾਏ, ਮੈਂ ਹੱਸੀ ਨਹੀਂ, ਇਹ ਤਾਂ ਕਰੇਲਾ ਕਿਹੜੇ ਗੁੱਤ ਆ ਤੇਰੀ?
ਨਹੀਂ
ਕਿਵੇਂ ਕਰਦੀ ਸੀ? ਅੱਜ ਕੱਲ੍ਹ ਦੀਆਂ ਗੁੱਤਾਂ ਦੇਖ ਲਓ, ਗੁੱਤ ਤੇ ਪਰਾਂਦਾ।
ਗੁੱਚੀ ਤੇ
ਲੈ ਨਿਕਲੋ ਕਹਿੰਦੀ ਹੁਣ ਬਾਹਰ, ਖਾਣਾ ਹੋਊਗਾ ਇਹਨੇ ਜਿਹੜਾ ਲੈ ਕੇ ਆਈ ਹੈ। ਹਾਂ ਵੇ ਕਮਲ ਮਾਰਦੀ ਹੈਗੀ, ਬਹੁਤ ਤੰਗ ਪਰੇਸ਼ਾਨ ਕਰਦੀ। ਚੰਗਾ ਫਿਰ।
ਬ్రో ਮੁੰਡਾ ਸੇਵਾ ਦਾ ਮੁਝੇ ਬ్రో ਮੁੰਡਾ
ਨਹੀਂ, ਤੂੰ ਖਾ ਲਾ। ਚੰਗਾ ਫਿਰ, ਮੈਂ ਤਾਂ ਜਾਣੀ ਹੈਗੀ।
ਕਿੱਥੇ?
ਮੈਂ ਤਾਂ ਕਿਤੇ ਮਰਜ਼ੀ ਜਾਵਾਂ, ਜਾਣੀ ਹੈਗੀ ਆ। ਫਿਰ ਤੂੰ ਬੈਠੀ ਖਾਈ ਚੱਲ।
ਬਾਹਰ ਮੈਂ ਵੀ
ਨਹੀਂ, ਮੈਂ ਤਾਂ ਜਾਣੀ
ਬਾਹਰ ਮੈਂ ਵੀ
ਬਾਹਰ। ਤੂੰ ਕੀ ਜਾਏਂਗੀ? ਮੈਂ ਤਾਂ ਕੱਲੀ ਨਹੀਂ, ਮੈਂ ਕੱਲੀ ਮੈਂ ਕੱਲੀ ਜਾ ਰਹੀ ਹਾਂ ਖਾਣੇ ਲਈ।
ਨਹੀਂ ਜਾਊਂਗਾ। ਨਾ
ਵਾਓ ਵਾਓ ਵਾਓ, ਮੈਂ ਤਾਂ ਜਾ ਰਹੀ ਹਾਂ ਬਈ, ਬਾਏ
ਨੰਗੇ ਪੈਰ ਜਾ ਰਹੇ।
ਬਾਏ। ਨੰਗੇ ਪੈਰ, ਮੈਂ ਤਾਂ ਨੰਗੇ ਪੈਰ ਘਰੋਂ ਬਾਹਰ ਜਾ ਰਹੀ ਹਾਂ।
ਇਹ ਲੈ ਲਓ ਚੱਪਲ।
ਠੀਕ ਹੈ, ਜਦੋਂ ਮੈਨੂੰ ਖਾਣ ਨੂੰ ਨਹੀਂ ਦਿੰਦੀ ਹੈਗੀ ਕੁਛ, ਜਾਣਾ ਮੈਂ ਜਾ ਰਹੀ ਹਾਂ।
ਕੱਪੜੇ ਵੀ ਦੋ, ਕੱਪੜੇ ਵੀ।
ਮੈਂ ਕੱਪੜੇ ਨਹੀਂ, ਮੈਂ ਤਾਂ ਵੈਸੇ ਹੀ ਜਾ ਰਹੀ ਹਾਂ, ਵੈਸੇ ਹੀ ਜਾ ਰਹੀ ਹਾਂ। ਬੇਟਾ ਤੂੰ ਅੱਜ ਕਿਉਂ ਕਮਲ ਮਾਰੀ ਜਾਂਦੀ ਹੈ? ਦਾਦੇ ਕਿਵੇਂ ਕਿਵੇਂ ਨੱਚੀ ਸੀ, ਮੈਨੂੰ ਦੱਸ ਦੇ ਫਿਰ।
ਗੁੱਤ ਤੇ ਬਲੰਦ ਤੇਰਾ ਤੇਰਾ।
ਹਾਂ ਚੱਲ ਹਾਂ, ਇਹ ਤਾਂ ਦੇਖ ਤੇ ਕੋਈ ਸਟੈਪ ਹੋ ਗਏ।
ਗੁੱਤ ਤੇ ਪਰਾਂਦਾ ਤੇਰਾ ਕਰਦਾ ਕਮਾਲ ਨੀ, ਬਿੱਲੀਆਂ ਵਾਲਾ ਕਰਦਾ ਸਵਾ ਥੋੜਾ।
ਲੈ, ਤੂੰ ਤਾਂ ਫੇਵਰਟ ਚੌੜ ਦਾ ਵੀ ਹੈ।
ਮੰਮੀ रूम ਚ नहीं, मेरा रूम मुझको आज मेरा रूम के अंदर आने की कोशिश की।
ਸ਼ਾਮ ਦੇ ਵੱਜ ਗਏ, ਕਿੰਨਾ ਟਾਈਮ ਹੋ ਗਿਆ ਸ਼ਾਮ ਦੇ? ਛੇ ਵੱਜ ਗਏ। ਇੱਧਰ ਕਮਲ ਬਾਈ ਜਾਂਦੇ। ਫਿਰ ਮੈਨੂੰ ਤਾਂ ਕੁਛ ਲਿਆ ਦਿੰਦੀ, ਗਿਰੀਆਂ ਲਿਆ ਦਿੰਦੀ।
ले आ दूंगा।
ਵੇਖਾ ਸੈਂਡਲ ਸੁੰਡਲ ਕਿਵੇਂ ਸਿੱਟੇ ਪੁੱਠੇ ਸਿੱਧੇ, ਤੇਰੇ ਛਿੱਤਰ ਬੜੇ ਪੈਣਗੇ।
ਮੰਮੀ ਆ ਜਾਣਗੇ ਤੁਹਾਡੇ।
ਹੈ?
ਤੁਹਾਡੇ ਆ ਜਾਣਗੇ।
ਮੇਰੇ ਕਿੱਥੋਂ ਆ ਜਾਣਗੇ ਐਡੇ ਐਡੇ ਪੈਰਾਂ 'ਚ। ਲਾਵਨੀਸ਼, ਪੜ੍ਹ ਲੈ ਹੁਣ। ਹੈ?
ਤੇ ਤਾਰ ਕਿੱਥੇ ਆ?
ਤਾਰ ਤਾਂ ਮੈਨੂੰ ਨਹੀਂ ਪਤਾ ਹੈ ਜੇ ਡੈਡੀ ਲੈ ਗਏ, ਡੈਡੀ ਲੈ ਗਏ ਹੋਣਗੇ ਜੇ ਤਾਂ ਫਿਰ।
ਇੱਥੇ ਤਾਂ ਪਈ ਸੀ। ਲੈ, ਕਿੱਥੇ ਪਿਆ?
ਉਹ ਡੈਡੀ ਲੈ ਗਏ ਹੋਣਗੇ, ਉਹ ਗਏ ਨਾ ਮੰਮੀ ਨੂੰ ਲੈਣ। ਹਾਂਜੀ, ਆਹ ਦੇਖੋ ਬੋਤਲਾਂ, ਬੈਗ ਇੱਥੇ ਥੋੜੀ। ਹਾਂ ਡੋਮੋ, ਕੀ ਹੈ? ਹਾਂ, ਤੈਨੂੰ ਬਾਹਰ ਕੱਢਿਆ ਸੀ, ਖਾਂਦਾ ਸੀ ਨਾ, ਤੰਗ ਬੜਾ ਕਰਦਾ ਸੀ। ਤਾਂ ਵੀ ਤੈਨੂੰ ਫੇਰ ਨਾ ਨਾ ਨਾ, ਜਮਾ ਨਹੀਂ ਕੱਢਦੇ, ਬੈਠਾ ਰਹੇ ਹੁਣ ਇੱਥੇ। ਬੜਾ ਤੰਗ ਕਰ ਛੱਡਿਆ ਹੈਗਾ। ਖੇਡ ਲਾ, ਵੇਖ ਲਾ, ਟੁਆਇਜ਼ ਹੈਗੇ, ਖੇਡ ਲਾ। ਫਿਰ ਤੈਨੂੰ ਉੱਥੇ ਨਹੀਂ ਪਾਰਕ ਲੈ ਕੇ ਜਾਵਾਂਗੇ, ਪਾਰਕ ਘੁੰਮਣ ਵਾਸਤੇ। ਠੀਕ ਹੈ? ਓਕੇ, ਠੀਕ ਹੈ ਨਾ? ਪਾਰਕ ਲੈ ਕੇ ਜਾਵਾਂਗੇ। ਹਜੇ ਧੁੱਪ ਬੜੀ ਹੈਗੀ ਆ, ਦੇਖੋ ਬਹੁਤ ਜ਼ਿਆਦਾ। ਹਾਂ ਹਾਂ, ਚਾਦਰ ਚ।